ਸੱਸ ਸੇ ਵੀ ਕਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈਡਰੂਮ ਤੇ ਕੈਮਰਾ ਬੈਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਉੱਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਕੇ ਅੱਛਾ ਹੁਣ ਪੜਾ ਕਰਦਾ ਤੂੰ ਹੁਣ ਪੜਾ ਕਰ ਦਿੰਦਾ ਇਹ ਕੋਈ ਚੰਗੀਆਂ ਕਰਤੂਤਾਂ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਟਾੜੀਆਂ ਵੀ ਨੇ ਧੀਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ ਦੋਨਾਂ ਕਡੋਬ ਕੇ ਮਰ ਜਾਓ ਬੇਸ਼ਰਮ ਤਾਂ ਲੱਗ ਗਈ ਪੰਜਾਬ ਦੀ ਜਿੱਥੇ ਧੀਆ ਨਹੀਂ ਜੰਮਦੇ ਹੈ ਕਿ ਕਾਕਿਸ ਕਰਦ ਨੇ ਕਰਕੇ ਧੀਆ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਹ ਸੱਸ ਕਰਤੂਤਾਂ ਦੀਆਂ ਕਿਉਂਕਿ ਤਾਂ ਵੀਰ ਜੀ ਬੈੱਡਰੂਮ ਚ ਜਿਹੜਾ ਕੈਮਰਾ ਲੱਦਿਆ ਹੋ ਜੀ ਤਾਂ ਰੌਲਾ ਸੀ ਇਹ ਉਹਦੀਆਂ ਤਸਵੀਰਾਂ ਨੇ ਆਪਾਂ ਇਹਨਾਂ ਦੋ ਬੱਚੇ ਸੁੱਤੇ ਪਏ ਨੇ ਉਹਨਾਂ ਉਠਾਉਂਦੀ ਆ ਇਹ ਸੀ ਇਹ ਵੀਰੇ ਦੀ ਫੋਟੋ ਪੱਡੀ ਸੀ ਜੋ ਤੁਹਾਨੂੰ ਵੀਡੀਓ ਵਿੱਚ ਨਾਲ ਲਾ ਰਹੇ ਸੀ ਜਿੱਥੋਂ ਕਿੰਨਾ ਵੱਡਾ ਜ਼ੁਲਮ ਸੀ ਇਹ ਪ੍ਰਾਈਵੇਸੀ ਸਾਰੀ ਤਰ੍ਹਾਂ ਤੋੜੀ ਹੋਈ ਸੀ ਕੈਮਰੇ ਦੀ ਧੰਨਵਾਦ ਆ ਮਕਾਨ ਨੂੰ ਦੇਖੋ ਇਹ ਸਾਡਾ ਕੋ ਫਰਾਂਸ ਲਾਇਆ ਸੀ ਤਾਂ ਸਾਜੀ ਪਿੰਡ ਦਾ ਆ ਇੱਕ ਥੋੜੀ ਨੌ ਆ ਹਨਾ ਕਿ ਸਾਜ ਦੇ ਦੋ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ ਉਹ ਕੈਮਰਾ ਦੇਖੋ ਵੀ ਨੌ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਦੇਖ ਕਿੱਡੀ ਕਰਤੂਤ ਮਾੜੀ ਹੈ ਹਨ ਨਾਨ ਦੇ ਵੀ ਨਾਨ ਤਾਂ ਸੱਸੇ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈੱਡਰੂਮ ਤੇ ਕੈਮਰਾ ਬੈੱਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਦਾ ਹੁਣ ਉਹ ਪਰਾ ਕਰਦਾ ਤਾ ਤੂੰ ਹੁਣ ਪਰਾ ਕਰ ਦਿੱਤਾ ਇਹ ਕੋ ਚੰਗੀਆਂ ਕਰਤੂਤਾ ਸਹਰਿਆ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਤੁਹਾਡੀਆਂ ਵੀ ਨਿਤਿਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ ਦੁਨਾਂ ਕਢੋ ਕੇ ਮਰ ਜਾਓ ਬੇਸ਼ਰਮ ਤੈਨਰੇ ਲੱਗ ਗਈ ਪੰਜਾਬ ਦੇ ਚ ਧੀਆ ਨਹੀਂ ਜੰਮਦੇ ਹਾਂ ਕਿ ਕਾਕ ਕਿਸ ਕਰਨੇ ਕਰਕੇ ਧੀਆ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਹ ਸੱਸ ਕਰਤੂਤਾਆਂ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾ ਰਹੀ ਧੀਆ ਨਹੀਂ ਜੰਮਦੇ ਕਿਉਂਕਿ ਤਾਂ ਨਾ ਕਰਕੇ ਮਾਵਾੜੀਆਂ ਡਰਦੀਆਂ ਨੇ ਸਾਡੀਆਂ ਧੀਆ ਨਾਲ ਜੇਦ ਨਾਲ ਧੱਕਾ ਹੋਵੇ ਸਾਡੀਆਂ ਨਾਲ ਵੀ ਹੋਗੇ ਨੂੰ ਬਿਹਤਰ ਧੀਆ ਹੀ ਜੰਮੀਆਂ ਹੀ ਨਾ ਆਪਦੀ ਵੀ ਕਰਨ ਬਿਠਾ ਰੱਖਿਆ ਕਹਿੰਦੇ ਪੰਜ ਸਾਲ ਆਪਦੀ ਵੀ ਖਾਲ ਕੇ ਕੱਲ ਨੂੰ ਨਾ ਰੰਬ ਕੇ ਚਲਾ ਉਹਦੀ ਕੱਲ ਨੂੰ ਇਹਦੀ ਧੀ ਨਾ ਜਿਹੜੀ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਕੁੱਟਮਾਰ ਹੋਵੇ ਉਹਦੀ ਜਿਹੜੀ ਮਾਂ ਹੁੰਦੀ ਆ ਇਹਦਾ ਭਰਾ ਆਉਂਦਾ ਨੂੰ ਬਾਹਰੇ-ਬਾਹਰ ਮੋੜ ਦਿੰਦੇ ਆ ਸੱਬਦਾ ਦਿੰਦੇ ਆ ਉਹਨੂੰ ਉਹਦੀ ਕੋਈ ਚੀਜ਼ ਆਉਣੀ ਨਹੀਂ ਦਿੰਦੇ ਆਜੋ ਜੀ ਬਾਹਰ ਆਜੋ ਜੀ ਦੇਖ ਸਕਦਾ ਨਹੀਂ ਇਹ ਕੋਈ ਚੰਗੀ ਗੱਲ ਫੇ ਤਾਂ ਮੁੰਡਾ ਵਾਇਆ ਕਰਤਾ ਜੇ ਆਪਾਂ 9 ਦੇ ਕਮਰੇ ਤੇ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਦਿਖਾ ਲਈਆ ਇਹ ਕੋ ਕਰਤੂਤ ਚੰਗੀ ਹੈਗੀ ਆ ਕੋਲੋਂ 10 ਮਿੰਟ ਚੰਗੇ ਤੂਤ ਹੈਗੇ ਇਹ ਨਹੀਂ 9000 ਕਵੇਟ ਕਰਿਆ ਕਿ ਮੇਰੇ ਲੋਨ ਨਹੀਂ ਤੂੰ ਸਰਮਗਰ ਮਾਰਨਾ ਦਾ ਮਤਲਬ ਕੀ ਹੋ ਰਿਹਾ ਤੇਰੀ ਕੁੜੀ ਦਾ ਕੋਈ ਲਾਵੇ ਜਾਂਦੇ ਨੂੰ ਤੂੰ ਨੂਨ ਕੱਟਦੀਆਂ ਕੁੜੀ ਨੂੰ ਤੂੰ ਕੁੜੀ ਨੂੰ ਕੱਟਦੀਆਂ ਕੁੜੀ ਨੂੰ ਕੱਟ ਰਹੀਆਂ ਤੂੰ ਕੁੜੀ ਨੂੰ ਕੱਟ ਮਾਰਦੀ ਆਂ ਹੁਣ ਕੱਟ ਮਾਰ ਕੁੜੀ ਦੀ ਕੱਟ ਮਾਰ ਕਰਦੀ ਆ ਕੁੜੀ ਦੀ ਇਹ ਕੋਈ ਚੰਗਣੀ ਮੱਸਰ ਦਿੰਦੀ ਆ ਆ ਮੈਂ ਲੋਨ ਤੇ ਛਿਂਕਨੀ ਆ ਕਿਉਂ ਬੜ ਜੰਦੀ ਆ ਦੱਸ ਲੈ ਜਾ ਜਾ ਕੇ ਸਿਆਣੇ ਨੇ ਜਾ ਕੇ ਆਪਣੇ ਮੁੰਡੇ ਨੂੰ ਤੇ ਕੰਕਮਲੇ ਕੋਲੇ ਕਰ ਦਿੰਦੀ ਆ ਨੇ ਵੀ ਉਹਨੂੰ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਹੈ ਸੌਰੇ ਘਰ ਚ ਰਹੇ ਨੇ ਉਹ ਕਿ ਕਰਾਇਤੇ ਐਸੀ ਤਾਂ ਹੀ ਹੁਣ ਉਧਰ ਬਗਦਾਂ ਚ ਰਹਨੇ ਆ ਕਿਰਾਏ ਤੇ ਨਹੀਂ ਜੀ ਕਿਰਾਏ ਤੇ ਰਹਿੰਦੇ ਨੇ ਜਿਹੜਾ ਉਹ ਤੇ ਸਾਡੇ ਆਹ ਤੁਸੀਂ ਜੇ ਜਾ ਕੇ ਦੇਖ ਲਓ ਮੇਰੀ ਹਾਲਤ ਐ ਸਾਡਾ ਆਹ ਦੇਖ ਲਓ ਤੁਸੀਂ ਜਾ ਕੇ ਮੈਂ ਆਪਣੇ ਭਰਾ ਤੇ ਜੀ ਹੁਣ ਬਹੁਤ ਥੱਲੇ ਆਂਦੇ ਨੇ ਵੀ ਉੱਥੇ ਚੱਲ ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ ਕੇਸ ਚੱਲੇ ਨਹੀਂ 2018 19 ਦੇ ਵਿੱਚ ਉਹ ਕਾਰਨ ਕੀ ਬਣਿਆ ਛੋਟੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ ਹੁਣ ਸੁਣ ਜੀ 20 ਲਗਭਗ 18 20 ਕਿਲੇ ਹੁੰਦੇ ਨੇ ਸੋਡੇ ਪਤੀ ਨੂੰ ਹਾਂ ਹਾਂਜੀ ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਦਾ ਤੁਹਾਨੂੰ 1500 ਰੁਪਏ ਮਹੀਨਾ 1500 ਰੁਪਏ ਮਹੀਨਾ ਜੀ ਸਮਝਾਤਾ ਕੇੰਦਰ ਦੇ ਵਿੱਚ ਬਿਨ੍ਹੇ ਅਸੀਂ ਖਰਚਾ ਵੀ ਆ ਬਈ 1500 ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ ਕਹਿੰਦੇ ਨਾ ਤੇ 1500 ਕਿਹੜਾ ਕਿਹੜਾ ਜੰਮ ਨੇ 1500 ਬਈ 1500 ਨਾਲ ਤਾਂ ਤੁਸੀਂ ਵੀ ਨਹੀਂ ਆਉਂਦਾ ਚੀਜ਼ ਸੌਦਾ ਵੀ ਨਹੀਂ ਆਉਂਦਾ ਵੀਰੇ ਨਾ ਤਾਂ ਖਰਚੇ ਦੇਣ ਤੋਂ ਵੀ ਮਨਾਂ ਕਰਤਾ ਜੀ ਸਮਾਨ ਮੰਗਾ ਨਹੀਂ ਹੋਂਤ ਵੀ ਕਹਿੰਦੇ ਸੀ ਲੇਕਿਨ ਜੀ ਮੇਰਾ ਭਰਾ ਦੇ ਕੇ ਜਾਂਦਾ ਤੂੰ ਘਰ ਦੀ ਮਾਲਕ ਨੇ ਬਰਾਬਰ ਦੀ ਕੋਈ ਦੋ ਮੁੰਡੇ ਆ ਦੋ ਬੇਟੇ ਨੇ ਦੇਖ ਸਕਦੇ ਹੋ ਵੀ ਨਾ ਮੈਂ ਦਿਲ ਕੰਮ ਰਿਹਾ ਯਾਰ ਮੇਰਾ ਹੁਣ ਸਰੀਰ ਕੰਮਣ ਲੱਗ ਰਿਹਾ ਹੈ ਅੰਦਰੋਂ ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ ਆ ਦੇਖ ਲਓ ਆ ਦੋ ਬੇਟੇ ਨੇ 700 ਖੜੀਏ ਕੀ ਕੈਮਰੇ ਲਾਉਂਦੀਆਂ ਦੇਖ ਸਕਦੇ ਹੋ ਨੂੰ ਘਰੋਂ ਕੱਢ ਰખી ਹੈ 20 ਕਿਲੋ ਦਾ ਮਾਲਕ ਹੈ ਕੱਲਾ ਪੁੱਤ ਕਿਹਨੂੰ ਦੇਉ ਜੀ ਮਾਂ ਜੀ 99 ਖਲਾਬ ਦੇਣ ਦੀ ਮਾਲਕ ਹੁਣ ਆਹੇ ਖੜਾਓ ਜੀ ਤੇ ਇਹਦੀ ਬੇਟੀ ਵੀ ਜੋ ਬੈਠੀ ਹੈਂ ਦੇਖ ਸਕਦੇ ਹੋ ਇਹ ਸਾਈ ਦੇ ਸੱਸ ਦੀ ਬੇਟੀ ਵੀ ਬੈਠੀ ਹੈ ਨਾ ਕਰੀ ਬਾਈ ਤੁਸੀਂ ਵੀ ਘਰੇ ਬੈਠੇ ਹੋਰੇ ਕੀ ਕਰਨੇ ਪੁੱਤ ਭਣੀ ਬਸਾਉਦੇ ਨਹੀਂ ਹੈਗੇ ਜੀ ਉਹ ਨਹੀਂ ਬਸਾਉਂਦੇ ਕਤਰੀ ਮਾਂ ਨਹੀਂ ਬਸਾਉਣ ਦਿੰਦੀ ਨਾ ਸੀ ਮੇਰੀ ਮੰਮੀ ਦਾ ਖੂਦ ਉਹ ਬਸਾਉਂਦੇ ਕੀ ਕਹਿੰਦੇ ਨੇ ਉਹ ਉਹ ਕਹਿੰਦੋ ਨਹੀਂ ਵੀ ਇਹ ਤੇਰੀ ਪਰਚਾਈ ਕਰਦੀ ਐ ਸੀਰੀ ਉਹਨੂੰ ਤਾਂ ਨਾਲ ਹੀ ਪੁਹਾਈ ਕਿਵੇਂ ਜਰਾ ਵੀ ਹੁਣੀ ਬਸਾ ਦਿੰਦੇ ਆ ਦੇਖ ਲੈ ਤੇਰਾ ਵੀ ਬਸਾ ਦਾਂ ਨੇ ਲਾਓ ਫੋਨ ਉਹਨਾਂ ਨੂੰ ਉਹਨਾਂ ਨੂੰ ਲਾ ਫੋਨ ਲਾ ਸਹਰਿਆਂ ਨੂੰ ਲਾ ਹੁਣੇ ਉਹਨਾਂ ਨਾਲ ਵੀ ਨਿਮੇਟ ਦਾਂਗੇ ਨਿਮੇਟਣਗੇ ਬਾਬੇ ਨਹੀਂ ਨਹੀਂ ਸਹਰਿਆਂ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡਰੂਮ ਚ ਚੱਲ ਪੁੱਤ ਕਰਾ ਉਹਨੂੰ ਫੋਨ ਤੇਰੀ ਪਰਜਾਈ ਨਾ ਕਿ ਆ ਤੂੰ ਦੱਸ ਉਹਦਾ ਨਜਾਇਜ਼ ਹੁੰਦੀ ਕਿ ਨਹੀਂ ਇਹਦੇ ਬੈਡਰੂਮ ਚ ਕੈਮਰਾ ਲਾਏ ਬੰਦਾ ਕਹਿੰਦਾ ਇਹ ਕੈਮਰਾ ਬੰਦ ਹੈ ਮੈਂ ਮੰਦਾ ਕੈਮਰਾ ਲਾਉਂਦਾ ਕੌਣ ਹੈ ਲਾਉਂਦਾ ਕੌਣ ਹੁੰਦਾ ਹੈ ਬੰਦ ਤਾਂ ਹੋ ਕਰ ਲਿਆ ਤਾਂ ਕਾਰਨ ਕੀ ਕਰਦਾ ਹੈ ਕਿਹਦੇ ਹੈ ਕਿਉਂ ਇਹੋ ਜਿਹੇ ਬੈਡਰੂਮ ਚ ਕੈਮਰਾ ਲਾਉਣਾ ਹੈ ਫਿਰ ਕਹਿੰਦੇ ਬਸ ਘਰੋਂ ਕੱਟ ਰਹੀ ਆ ਬਾਹਰ ਆਈ ਜੀ ਚੂਨਾ ਪੇ ਕੁੰਡਾ ਆਇਆ ਤਾਂ ਕਾਰਨ ਕੀ ਲਾ ਕੈਮਰਾ ਲਾਉਂਦਾ ਹੈ ਕੈਮਰਾ ਵਰਤਿ ਨਹੀਂ ਬੰਦਾ ਲਾਉਂਦਾ ਇੱਥੇ ਕੀ ਨੋ ਹੈ ਬੀਰਪਾਲ ਕੌਰ ਜੀ ਮੇਰਾ ਸਤਪੁਰ ਸਿੰਘ ਹੈ ਕਿਹੜਾ ਪਿੰਡਾ ਆਪਣਾ ਛਾਇਲਾ ਪਿੰਡਾ ਜੀ ਅੱਛਾ ਨਾਗਲੇ ਪਿੰਡ ਵਿਆਹੀ ਸੀ ਨਾਗਲੇ ਪਿੰਡ ਕੁੜੀ ਵਿਆਹੀ ਸੀਗੀ 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ ਦੋ ਬੱਚੇ ਨੇ ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ 18 19 ਜੀ ਸਾਡਾ ਕੇਸ ਚੱਲਿਆ ਪਹਿਲਾ ਕੁੱਟ ਮਾਰ ਦਾ ਇੱਕਦਮਾਰ ਹੋਇਆ ਸਾਡੇ ਕੋਲ ਰਾਜੀ ਨਮੀ ਵੀ ਪਈ ਨੇ ਉਹ ਪਰ ਜੇ ਅਸੀਂ ਇੱਕ ਵੀ ਉਲੰਘਣਾ ਕਰੀ ਹੋਈ ਚਾਹੇ ਸਾਡੇ ਇਹ 20 ਛੇਤਰ ਮਾਰ ਦੇ ਇਹ ਗੱਲ ਤੇ ਚਾਹੇ ਪੰਚਾਇਤ ਕੋਈ ਵੀ ਮੰਨਦਾ ਪਿਛਲੇ ਸਾਲ ਕੁੜੀ ਕੁੱਟੀ ਅਸੀਂ ਸਰਪੰਚ ਸਾਹਿਬ ਨੂੰ ਗਏ ਵੀ ਘਰੇ ਜਾ ਕੇ ਦੇਓ ਮੈਨੂੰ ਤਾਂ ਬੜਨ ਨਹੀਂ ਦਿੰਦਾ ਜੀ सरपंच साहब ਘਰੇ ਆਉਣ ਲੱਗੇ ਉਹਨਾਂ ਨੂੰ ਬੰਦ ਨਹੀਂ ਦਿੱਤਾ ਜੀ ਜੇ ਆਪਾਂ ਬੁਲਾ ਕੇ ਸਾਫ ਦਾ ਸਰਪੰਚ ਜਿਹੜੇ ਪੁੱਛ ਵੀ ਸਕਦੇ ਐ ਇਹ ਗੱਲ ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚਲੋ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ ਮਰੀ ਨਾ ਨਹੀਂ ਮਰ ਗਈ ਉੱਥੇ ਤੱਕ ਨਹੀਂ ਸਾਨੂੰ ਵੀ ਇਹ ਬੰਦਾ ਦੇਖੋ ਬਰ ਰਿਸ਼ਤੇਦਾਰੀ ਆਉਂਦੀਆਂ ਨੇ ਭੈਣ ਭਾਈ ਨਾਲ ਹੀ ਹੁੰਦਾ ਜੀ ਹੁਣ ਨਾ ਨਹੀਂ ਮਰ ਗਈ ਉੱਥੇ ਜਿਹੜਾ ਬੰਦਾ ਹੋਰ ਕਿੱਥੇ ਜਾਊਗਾ ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ ਚਲੋ ਉਹ ਵੀ ਸਾਰਾ ਕੁਝ ਸਾਈਨ ਕਰਕੇ ਆ ਜੀ ਨੰਬਰ 2 ਤੇ ਨੰਬਰ 2 ਦੇ ਇਹਨਾਂ ਨੇ ਕੀ ਕੀਤਾ ਜੀ ਹੁਣ ਜਦੋਂ ਕੁੱਟਮਾਰ ਹ ਜੀੜੀ ਭੈਣ ਦੀ ਭੈ ਜੀ ਦੀ ਪ੍ਰਾਈਵੇਸੀ ਹੁੰਦੀ ਹੈ ਆਪਣੀ ਆਹੀ ਹੁੰਦੀ ਹੈ ਨੀ ਜੀ ਪਿੰਡਾਂ ਦੇ ਵਿੱਚ ਆਪਣਾ ਦਾ ਤੁਹਾਨੂੰ ਪਤਾ ਧਾਰਮਿਕ ਦੇ ਸ ਇੱਕ ਤਰ੍ਹਾਂ ਦਾ ਠੀਕ ਹੈ ਨਾ ਜੀ ਹੁਣ ਕੁੜੀ ਹੈ ਪਿਛਲੇ ਸਾਲ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਉਹਨੂੰ ਮੈਂ ਡਾਕਟਰ ਤੇ ਲੈ ਕੇ ਗਿਆ ਬਈ ਆਹੀ ਕਿਨੂੰ ਹੋਈਏ ਉਹ ਤੋਂ ਉਹਦੇ ਨਾਲ ਨਹੀਂ ਜਾਣਦੀ ਸੀ ਮੈਂ ਡਾਕਟਰ ਤੇ ਲੈ ਕੇ ਗਿਆ ਆਪਸ ਨੂੰ ਨਾਮ ਤੇ ਪਤਾ ਵੀ ਪੈਣ ਦਾ ਮਤਲਬ ਛੋਟਾ ਦਵਾਈ ਵੀ ਨਹੀਂ ਦਪਾਉਂਦੇ ਨਹੀਂ ਦਪਾਉਂਦੀ ਜੀ ਕੁਝ ਨਹੀਂ ਦਪਾਉਂਦੇ ਜੀ ਜਿਹੜਾ ਖਰਚਾ ਉਹ ਖਰਚਾ ਹੁਣ ਬੰਦ ਕਰਕੇ ਆਇਆ ਇਸ ਸਾਲ ਦਾ ਲਗਭਗ ਜੀ ਪਹਿਲਾਂ ਦਿੰਦੇ ਸੀਗੇ ਖਰਚਾ ਹੁਣ ਕੌਣ ਖਵਾਉਂਦਾ ਫਿਰ ਮੈਂ ਦੇ ਕੇ 3400 ਦਾ ਸਾਮਾਨ ਦੇ ਕੇ ਗਿਆ ਜੀ ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਅੱਜ ਤੇ ਸਾਡੀ ਗੱਲਬਾਤ ਹੋਈ ਹੈ 3400 ਰੁਪਏ ਦਾ ਸਾਮਾਨ ਲੈ ਕੇ ਦੇ ਕੇ ਗਿਆ ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੋ ਸਾਨੂੰ ਕੁਸਾ ਤੱਗੇ ਦੀ ਵੀ ਤੁਹਾਨੂੰ ਮੰਨਦੇ ਨਹੀਂ ਜੀ ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ ਨਾ ਖਾਣਾ ਤਾਂ ਕੁੜੀ ਨੇ ਆ ਇਹਨਾਂ ਨੂੰ ਇਹਨਾਂ ਨੂੰ ਕੀ ਹੋ ਗਿਆ ਉਹਨਾਂ ਨੂੰ ਬਰਸ਼ ਕਾਲਗੇਟ ਦਾ ਇੱਕ ਵੀ ਸਾਰਾ ਬ੍ਰਸ਼ ਕੋਲ ਦੇਖਿਆ ਤੋਂ ਹਾਂ ਦੋ ਰੋਟੀ ਇਹ ਨਹੀਂ ਖਾਂਦੀ ਇਹਨਾਂ ਦਾ ਕੰਮ ਕਰਦੀ ਹੈ 50 ਰੁਪਏ ਰੋਜ਼ ਦਾ ਖਰਚਾ ਬਣਿਆ ਹੋਸੀ ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਕੰਮ ਕਰਾ ਕੇ ਭਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਤੀਜ ਮੰਦਾ ਯਾਰ ਦੁੱਧ ਵੀ ਆਉਂਦਾ ਸਾਰਾ ਸਮਾਨ ਆਉਂਦਾ ਵੀਰ ਆਪਾਂ 20 ਕਿੱਲਾਂ ਦਾ ਮਾਲਕ ਆਪਾਂ ਨੂੰ ਤਾਂ ਇਹ ਗੱਲਾਂ ਵੀ ਨਹੀਂ ਆਪਣੀ ਗੱਲ ਹੀ ਹੁੰਦੀ ਵੀ ਭੈਣ ਭਾਈ ਦੇ ਘਰ ਵੱਜੇ ਬੱਚੇ ਵੱਡੇ ਹੋਣਗੇ ਆਪੀ ਗੱਲਬਾਤ ਸਿੱਧੀ ਹੋ ਜੂਗੀ ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ ਸ਼ਰਤਾਂ ਤੇ ਠੀਕ ਹੈ ਹੁਣ ਕੁੱਟਮਾ ਰੋਜ਼ ਦੇ ਰੋਜ਼ ਅ ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ ਦਿਖਾਉਂਦੇ ਨਹੀਂ ਜੀ ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ 19 ਕਿੱਲੇ ਜ਼ਮੀਨ ਦੇ ਨੇ 19 20 ਨੇ ਸਿਰਫ ਛੋਟੀ ਕੁੜੀ ਨੂੰ ਖਰਚਾ ਬੰਨਿਆ 50 ਰੁਪਏ ਰੋਜ਼ ਇੱਕ ਦਿਨ ਦਾ ਆਹ ਦੇਖੋ ਵੀ ਕਿੱਡੇ ਢੋਮਗ ਮਰਜੋ ਜਾ ਜੋ ਕੋਈ ਇੱਕ ਮਿੰਟ ਜੀ ਕੁੜੀ ਦੀ ਕੋਈ ਪ੍ਰਾਈਵੇਸੀ ਹੈ ਕੋਈ ਗੱਲਬਾਤ ਹੈ ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ ਉੱਥੋਂ ਫਿਰ ਮੈਂ ਉਹਨੂੰ ਆ ਕੇ ਲੈ ਕੇ ਜਾਣਾ ਦਵਾਈ ਦਵਾ ਕੇ ਉਹਨੂੰ ਮੈਂ ਛੱਡ ਕੇ ਜਾਣਾ ਆਪਣਾ ਕੋਈ ਪਰਦਾ ਨਹੀਂ ਹੈਗਾ ਪਣ ਪਈਦਾ ਜਦੋਂ ਲੇਡੀ ਜੀ ਡਾਕਟਰ ਕੋਲੇ ਜਾ ਕੇ ਮੈਂ ਬਹਿਣਾ ਨਹੀਂ ਇੰਨੇ ਜ਼ਮੀਨ ਨੂੰ ਲੈ ਜਾਣਗੇ ਕਿੱਥੇ ਕੱਲਾ ਮੁੰਡਾ ਜਮੀਨ ਦਾ ਜਮੀਨਜੀ ਮੁੰਡੇ ਨੂੰ ਐਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ ਚ ਦਵਾਈ ਦਵਾ ਲੇ ਵੀ ਹੋਰ ਤਾਂ ਦੂਰ ਦੀ ਅੱਛਾ ਆਪਦੇ ਘਰ ਵਾਲੀ ਲੈ ਜਾ ਨਹੀਂ ਸਕਦਾ ਨਹੀਂ ਲੈ ਜਾ ਸਕਦਾ ਇਹ ਐ ਲਾ ਲੇ ਵੀ ਇੰਨਾ ਟੌਰਚਰ ਦਾ ਬੰਦਾ ਜੇਲ੍ਹ ਦੇ ਵਿੱਚ ਵੀ ਨਹੀਂ ਕਰਦਾ ਨਾ ਜਿਹੜਾ ਇਹ ਕਰਕੇ ਆਇਆ ਕੱਲਾ ਬਾਥਰੂਮ ਤੇ ਇਹਨਾਂ ਨੇ ਆਪਣਾ ਟਾਇਲਟ ਵਗੈਰਾ ਛੱਡੂ ਨਾ ਜਗਾ ਜਗਾ ਤੇ ਕੈਮਰਾ ਬਾਥਰੂਮ ਚ ਵੀ ਨੇ ਕੀਤਾ ਮੈਂਟਲੀ ਟੌਰਚਰ ਤੇ ਸਰੀਰ ਕੁਸ਼ੋਸ਼ਨ ਇਹਦਾ ਸ਼ੋਸ਼ਣ ਨਹੀਂ ਹੋ ਰਿਹਾ ਇੱਕ ਤਰ੍ਹਾਂ ਦਾ ਐ ਲਾ ਲੂ ਇਹਨਾਂ ਦਾ ਕੋਈ ਫੈਕਟਰੀ ਵੀ ਨਹੀਂ ਕਰਦੀ ਅੱਛਾ ਬਦਲ ਕੇ ਲਓ ਠੀਕ ਹੈ ਜੀ ਇਹ ਜ਼ਮੀਨ ਆਪਾਂ ਨੌ ਕਰਾਉਣੇ ਆ। ਬੋੜਾ ਤੇ ਬੁੜੀ ਮੁੰਡਿਆਂ ਨਾਲ ਕਰਾਉਂਦੇ ਨੇ। ਹਾਂਜੀ। ਇਹ ਆਪਦੇ ਨੂੰ ਬਰਾਗੀ ਡਰਾ ਕੇ। ਅੱਛਾ 8 ਕਿਲੇ ਹੁਣ ਕਰਾ ਕੇ 8 ਕਿਲੇ। ਆ ਬੁੜੀ ਆ ਜਿਹੜੀ ਕਹਿੰਦੀ ਮੈਂ ਹਿੱਸਾ ਦੂੰ ਆਪਦੀ ਕੁੜੀ ਨੂੰ। ਜਿਹੜੀ ਘਰਿਆਂ ਬਿਠਾਸੀ ਕੁੜੀ। ਫਿਰ ਤੁੜੀ ਬਿਠਾਉਂਦਾ। ਮੁੰਡੇ ਨੂੰ ਹਿੱਸਾ ਨਹੀਂ ਦਿੰਦੀ। ਮੁੰਡੇ ਨੂੰ ਜਵਾਕਾਂ ਨੂੰ ਦਿੰਦੀ ਨਹੀਂ ਹਿੱਸਾ। ਮੈਨੂੰ ਹਿੱਸਾ ਨਹੀਂ ਦਿੰਦੀ। ਕਹਿੰਦੀ ਇੱਕ ਪੁੱਤ ਆਪਾਂ ਨੂੰ ਵੱਡਾ ਵੱਡਾ ਛੋਟਾ ਨਹੀਂ ਪਾਲਦੀ। ਅੱਛਾ। ਅੱਛਾ। ਹਾਂ ਕੁੜੀ ਦੇ ਜਵਾਕ ਪਾਲੂਗੀ। ਇੱਕ ਬੱਚਾ ਕਹਿੰਦੀ ਇਹਦਾ ਪਾਲੂਗੀ ਛੋਟਾ ਬੱਚਾ ਨਹੀਂ ਪਾਲਦੀ। ਕੁੜੀ ਨਾਲ ਇੰਨਾ ਅਤਿਆਚਾਰ ਕਰਦੀ ਆ ਨਾ ਅਸੀਂ ਜਿਹਦੀ ਸੀਚ ਰੱਖਾਂਗੇ ਅਸੀਂ ਜ਼ਮੀਨ ਕਿਥੋਂ ਦੇਵਾਂਗੇ ਛੋਟੇ ਬੱਚਿਆਂ ਨੂੰ ਜੀ ਉਹੀ ਲੱਗਾ ਬਾਈ ਪੰਜ ਕਿੱਲੇ ਪੰਜ ਕਰਾਣਾ ਸੀ ਮੁੰਡੇ ਕੋਲੇ ਜੀ ਪਹਿਲਾਂ ਨਹੀਂ ਫਰਦਾ ਕਰਾਣਾ ਲਾਜ 8 ਰਹਿ ਗਏ 5 ਕਿੱਲੇ ਡਰਾ ਕੇ ਨਾ ਅਸੀਂ ਕਿਉਂ ਹੋਣਾ ਜੀ 5 ਕਿੱਲੇ ਜੀ ਮਾਂ ਨੇ ਪੁੱਤ ਤੋਂ ਆਪਦੇ ਨੌਕਰਾਂ ਵਾਲੇ 5 ਕਿੱਲੇ ਤਾਂ ਹੀ ਨਾ ਧੀ ਬੈਠੀ ਆ ਯਾਰਾਂ ਤਾਂ ਹੀ ਤਾਂ ਨੌਕਰਾ ਉਹ ਸੁਣਨ ਹੋ ਰਿਹਾ ਪਤਾ ਨਹੀਂ ਉਹਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਆ ਪਤਾ ਨਹੀਂ ਉਹਨੂੰ ਕੋਈ ਨਸ਼ਾ ਖਵਾਉਂਦੀ ਆ ਕੀ ਖਵਾਉਂਦੀ ਆ ਘੋਲ ਕੇ ਪਿਉਂਦੀ ਆ ਉਹ ਕੋਰੋਂ ਤਾਂ ਹੀ ਨਹੀਂ ਉਹਨੂੰ ਜਿਵੇਂ ਬਾਈ ਉਹ ਮੇਰੇ ਦਰੋਂ ਮੈਂਟਲ ਕਰ ਰੱਖਿਆ ਭਾਈ ਨੂੰ ਉਹਦੇ ਨੂੰ ਕਹਿੰਦਾ ਵੀ ਮੇਰੀ ਬਈ ਮਦਦ ਕਰਦੇ ਆ ਕਿ ਤੁਸੀਂ ਐਂ ਮੰਨੋ ਵੀ ਜਿਹੜੇ ਬੰਦੇ ਨੂੰ ਐਂ ਨਹੀਂ ਪਤਾ ਵੀ ਆਪਣਾ ਤਾਂ ਨਾ ਨਾ ਰੋਲ ਆਇਆ ਜਾਂ ਆਪਾਂ ਲੜੇ ਹੋਇਆ ਉਸੇ ਬੰਦੇ ਨੂੰ ਕਹਿੰਦਾ ਹੈਲਪ ਕਰ ਦੋ ਆ ਛੋਟੇ ਛੋਟੇ ਬੱਚੇ ਨੇ ਭਾਈ ਤਸਵੀਰਾਂ 'ਚ ਨਜ਼ਰ ਆਉਂਦਾ ਨਾ ਉਹਦਾ ਪੁੱਤਰ ਆਇਆ ਹੋਇਆ ਕੋਈ ਗੱਡਾ ਕਰ ਰਿਹਾ ਠੀਕ ਹੈ ਖਾਲਸਾ ਵਾਏ ਕਿੰ ਕੀ ਬੰਦੇ ਇਹਨਾਂ ਨੇ ਅੰਦਰਲਾ ਕੁੰਡਾ ਲਾਇਆ ਹੋਇਆ ਤੇ ਜਦੋਂ ਅਸੀਂ ਨੇ ਗੇਟ ਖੜਕਾਇਆ ਘੱਟੋ ਘੱਟ 20 ਮਿੰਟ ਲਾਤੇ ਗੇਟ ਖੋਲਣ ਨੂੰ ਆ ਜਿਹੜਾ ਕੈਮਰਾ ਕਮਾਇਆ ਹੋਇਆ ਫਿਰ ਇਹਨਾਂ ਨੇ ਕਮਾ ਕੇ ਫਿਰ ਜਾ ਕੇ ਗੇਟ ਖੋਲ੍ਹਿਆ ਤੇ ਇਹ ਬਹੁਤ ਛਾਤਰ ਚਲਾਕ ਨੇ ਦੋਵੇਂ ਮਾਮਾ 3 ਇਹ ਕੁੜੀ ਉਰੇ ਬਸਣ ਨਹੀਂ ਦਿੰਦੀਆਂ ਬਾਥਰੂਮ ਚ ਵੀ ਲਾ ਰੱਖਿਆ ਬਾਥਰੂਮ ਚ ਵੀ ਕੈਮਰੇ ਨੇ ਦੇਖੋ ਜਿਹੜਾ ਨੂੰਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਕੀ ਇਨਸਾਫਤ ਕਰਨਾ ਚਾਹੁੰਦੀਆਂ ਨੇ ਬਾਕੀ ਉਹ ਰੋੜੀ ਸੁੱਟ ਕੇ ਵਿਚਾਰੀ ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹ ਆਪਦੇ ਪੁੱਤ ਦੇ ਕਮ ਮਤਲਬ ਬੈੱਡ ਦੇ ਉੱਤੇ ਕੈਮਰਾ ਲਾ ਰਹੀ ਹੈ ਲਾ ਰਹੀ ਹੈ हां जी बाबा जी ਤੁਸੀਂ ਤੁਸੀਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਮਾਲਵਾ ਤੰਨਾ ਦਲ ਮਿਸਲ ਬਾਬਾ ਸੰਗਤ ਸਿੰਘ ਅਰਵਾ ਖਰਵਾ ਦਲ ਵੱਲੋਂ ਆਏ ਹੋਏ ਆ ਸਾਡੇ ਜੇਸ਼ੇਦਾਰ ਬਾਬਾ ਸ਼ੇਰ ਸਿੰਘ ਜੀ ਪਹੁੰਚੇ ਹੋਏ ਨੇ ਸੋ ਅਸੀਂ ਤਾਂ ਇਹ ਬੇਨਤੀ ਹੈ ਲੋਕਾਂ ਦੇ ਘਰ ਬਸਾਉਣ ਜਾਂਦੇ ਆ ਅਸੀਂ ਉਹ ਜਾਣ ਨਾਲੇ ਤੋਂ ਨਹੀਂ ਹਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਮਾਤਾ ਨੂੰ ਵੀ ਅਸੀਂ ਧੱਕਾ ਨਹੀਂ ਕਰਦੇ ਆਪਣਾ ਹਿੱਸਾ ਦਾ ਲੈ ਵੀ ਜੋ ਮਰਜ਼ੀ ਡੇੜੇ ਵਾਲੋਂ ਦੇਵੇ ਚਾਹੇ ਕਿਸੇ ਭੂਮਨੇ ਨੂੰ ਦੇਵੇ ਜਿੱਥੇ ਮਰਜ਼ੀ ਜਾਵੇ ਲੁਟਾਵੇ ਅਸੀਂ ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਦੇ ਦੋ ਪੋਤੇ ਨੇ ਨੌਜਵਾਨ 8 9 10 10 ਸਾਲ ਦੀ ਉਮਰ ਨੇ ਇਹਨਾਂ ਦੇ ਨਾਂ ਕਰਾਉਣ ਤੇ ਅਸੀਂ ਫੇਰ ਜਾਵਾਂਗੇ ਨਹੀਂ ਤੇ ਇੱਥੇ ਕੈਮਰੇ ਕੀ ਆਸੀਂ ਇੱਥੇ ਵਿਸਾਵਾ ਕਿ ਸਾਰਾ ਕੁਝ ਇੱਥੇ ਕਰਾਂਗੇ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਬੜਾ ਬੜਾ ਬੱਚੇ ਮਾਤੀਆਂ ਦੀਆਂ ਤਸਵੀਰਾਂ ਦਾ ਰੈਸ ਨੂੰ ਦਲੇਰ ਹੋਵੇਂਗਾ ਜਿੱਤੀਆਂ ਮੈਦਰੀ ਆਣੋ ਇਹੋ ਕਹਿੰਨੀ ਪੰਜਾਬੀ ਵੀ ਦਲੇਰ ਨੀਆਂ ਬਣੋ ਤੁਸੀਂ ਮਾਤਾ ਸਹਿਬਕੌਰ ਦੀਆਂ ਧੀਆਂ ਜੋ ਸਸਤ ਵਤਾਰੀ ਹੋਵੇ ਬਾਣੇ ਪਾਓ ਵੀ ਅੰਮਰਤਾਰੀ ਹੋਵੇ ਤੁਹਾਨੂੰ ਕਿੱਦਾਂ ਨਹੀਂ ਸੱਸਾ ਘਰ ਚ ਵਸਾਂ ਦੇਣੀਆਂ ਪਹਿਲੋ ਕੁੜੀਆਂ ਨੂੰ ਇਹ ਚ ਖੜ ਕੇ ਕਰੀਆਂ ਕਈ ਕੁੜੀਆਂ شریف ਜਿਨ੍ਹਾਂ ਨੂੰ ਸੱਸਾ ਦਬਾ ਲੈਂਦੀਆਂ ਪਰ ਪੰਜਾਬ ਦੀਆਂ ਸਾਰੀਆਂ ਧੀਆਂ ਨੂੰ ਮੈਨੇ ਬੇਨਤੀ ਕਰਦੀਆਂ ਵੀ ਅੰਬਰਤਾਰੀ ਹੋ ਗਏ ਆਪਣੀ ਜੁਰਤ ਦੇ ਨਾਲ ਕਿਸੇ ਨੂੰ ਮੌਕਾ ਨਾ ਦਉ ਉਂਗਲ ਚੱਕਣ ਦਾ ਆਪਣੀ ਜੁਰਤ ਨਾ ਕਰ ਦੇ ਵਿੱਚ ਅਵਸੋ ਤੁਹਾਡੇ ਪ੍ਰਭਾਅ ਭਰਾ ਵੀ ਤੁਹਾਡੇ ਤੇ ਮਾਣ ਕਰਨ ਵੀ ਹਾਂ ਸਾਡੀ ਭੈਣ ਆ ਆ ਦੋ ਬੱਚੇ ਨੇ ਵੇ ਐਨਾ ਨੂੰ ਵੀ ਕਹਿਣੀ ਆ ਹੁਣ ਇਹ ਵੀ ਅੰਮ੍ਰਿਤਾਰੀ ਹੋਣਗੇ ਠੀਕ ਆ ਐਨਾ ਇਹ ਵੀ ਅੰਮ੍ਰਿਤਸਰ ਕੇ ਅੰਮ੍ਰਿਤਸਰ ਕੋਈ ਨਾ ਤੁਸੀਂ ਵੀ ਇਹ ਵੀ ਹੁਣ ਸਿੰਘ ਸੱਜਣਗੇ ਥੋੜੇ ਦਿਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੋਗੇ ਇਹਨਾਂ ਨੂੰ ਮਹਾਰਾਜ ਦਾਊਗਾ ਹਾਂਜੀ ਕੇਸ ਰੱਖਿਓ ਇਹ ਦਸਤਾਰਾਂ ਸਜਾਈਆਂ ਹੋਈਆਂ ਉਹਦੇ ਰਖਾਵਾਂਗੇ ਦਲੇਰ ਬਣ ਕੇ ਰਹਿਣਾ ਠੀਕ ਆ ਇੰਨੀ ਤੇਰੇ ਨਾਲ ਖੜੇ ਆ ਜਦੋਂ ਸਾਨੂੰ ਫੋਨ ਕਰੋਗੀ ਰਾਤ ਮਾਰੇ ਦਿਨੇ ਮਾਰੇ ਅਸੀਂ ਭੱਜੇ ਆਵਾਂਗੇ ਸਾਡੀਆਂ ਮਿੰਟਾਂ ਮੇਰੇ ਪਿਆਰ ਤੇ ਪਿਆਰ ਰੰਗੀਆਂ ਪੋਜਾ ਠੀਕ ਆ ਬਾਈ ਜੀ ਨਿਓਤਰੀ ਦੀ ਅੱਜ ਤਿੰਨੀ ਤੁਸੀਂ ਆ ਤੋਦੀ ਆਪਾਂ ਬਹੁਤ ਜਿਆਦੇ ਜੀ ਸਾੜ ਅਸੀਂ ਤਾਂ ਬਹੁਤ ਜਿਆਦੇ ਖੁਸ਼ੀ ਆ ਪਰਮਾਤਮਾ ਦਾ ਸ਼ੁਕਰ ਮਨਾਉਨੇ ਆ ਵੀ 12 ਸਾਲ ਬਾਅਦ ਰੂੜੀ ਸੁਣੀ ਹੈ ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਢਿੰਗ-ਢਿੰਗ ਫੌਜਾਂ ਨੇ ਤੋ ਕੰਤਰੀ ਬਹੁਤ ਖੁਸ਼ੀ ਆ ਕਿ ਸਾਡੀ ਧੀ ਉਰੇ ਬਸ ਜੂਗੀ ਜੀ ਬੇਬੇ ਜੀ ਤੁਸੀਂ ਦੀਦਾ ਹੋ ਜਾਣਾ ਇਹਦੇ ਉਹ ਕਹਣਾ ਵੀ ਆਂਡ ਕਵਾੜ ਸਾਰਾ ਖੋਸ਼ ਆਂਡ ਕਵਾੜ ਵੀ ਕਹਿੰਦੇ ਵੀ ਸਾਹੀ ਜਦੋਂ ਸੱਸ ਘਰੇ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਐ ਮੈਂ ਨਹੀਂ ਪਾਉਂਦੇ ਹਾਂ ਤੁਸੀਂ ਕੰਦ ਕੱਢਦੇ ਅਸੀਂ ਮਿਲਾਂਗੇ ਵੀ ਇਹਨਾਂ ਕੋਲ ਬੈਠਾ ਘੋਤਾਂਗੇ ਇਹ ਸਾਡੇ ਕੋਲ ਬੈਠੋਗੇ ਇਹਦਾ ਸੁਭਾਅ ਦੀ ਸਾਨੂੰ ਕੋਈ ਤਰ੍ਹਾਂ ਲਾਂਬਾ ਨਹੀਂ ਆ ਇਹਦੀ ਸੱਸ ਦਾ ਲਾਂਬਾ ਹਰ ਇੱਕ ਤੋਂ ਆਇਆ ਕਿਉਂ ਭਾਈ ਤੰਗ ਨਹੀਂ ਬਾਬਾ ਜੀ ਤੁਸੀਂ ਚਿੱਤੇ ਨਾ ਜਾਓ ਮੈਂ ਤਾਂ ਆਈ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ ਇੱਕ ਜਿਵੇਂ ਕਾਲੇ ਪਾਣੀਆਂ ਦੀ ਝੇਲ ਨਹੀਂ ਹੁੰਦੀ ਉਹ ਝੇਲ ਤੋਂ ਨਿਕਲ ਕੇ ਆਵਾਜ਼ ਕਰੀ ਆ ਭਾਈ ਅਸੀਂ ਜੇ ਕੋਈ ਸਾਡੀ ਗਲਤੀਆਂ ਦਾ ਸਾਡੇ ਪੱਲੇ ਪਾਇਓ ਜੇ ਕਿਸੇ ਦੀ ਧੀ ਭੈਣਾਂ ਦ ਬਾਤ ਕੱਲ ਖਤਮ ਆ ਬੈਗਰਸੀ ਅਰੇ ਜੀ ਪਹਿਲੇ ਦਰਬੋਸ਼ਾ ਮਹਾਰਾਜ ਨੂੰ ਪਾਹ ਸਰ ਸਰ ਪਹਿਲੇ ਤੀਹ ਕਹਿਣਾ ਚੱਲਨੇ ਪਈ ਅੱਜ ਅੱਜ ਥਾਣੇ ਚ ਵੀ ਗਈ ਸਾਡੀ ਕਿਸੇ ਨੇ ਨਹੀਂ ਸੁਣੀ ਜੀ ਨਾ ਸਾਡੀ ਕੋਈ ਥਾਣੇ ਚ ਸੁਣਦੀ ਆਂਡ ਗਮੰਡ ਆਉਂਦਾ ਸੀ ਕਰੇ ਇਹ ਕੋਈ ਨਹੀਂ ਹੋਗਾ ਅੱਛਾ ਜਿਹੜੀ ਸਨੇਸ ਨੇ ਡੀਰ ਜੀ ਨੇ ਲੈ ਰਹੀ ਵੀ ਗਏ ਕਿ ਸਾਫ ਨੂੰ ਬਸ ਰਜਿਸਟ੍ਰੇਸ਼ਨ ਨਹੀਂ ਇਹ ਗੱਲ ਕੁਝ ਵੀ ਕਹਿੰਦੇ ਨੇ ਕਿ ਅਸੀਂ ਗਲਤੀਆਂ ਵੰਡਦੇ ਆਂਗੇ ਤੁਸੀਂ ਸਾਡੇ ਕੋਲ ਕਰ ਲਓਗੇ ਮੈਨੂੰ ਤਾਂ ਇਨਸਾਫ ਆ ਰਿਹਾ ਜਿੰਦੀ ਇਹ ਬੀਬੀਆਂ ਨੇ ਪਾਣੀ ਨਾਲ ਪੈਣਾਂ ਦੇ ਤਾਰੇ ਨਹੀਂ ਸੜੀ ਮਿੱਟੀ ਦਵਾਏ ਧੰਨਵਾਦ